ਲਾਲਚ ਬੁਰੀ ਬਲਾ ਹੈ, ਸਿਆਣੇ ਕਹਿੰਦੇ ਆ, ਪਰ ਲਾਲਚ ਕੋਈ ਛੱਡਦਾ ਨਹੀਂ, ਕਿਉਂਕਿ ਲਾਲਚ ਕਿਹਨੇ ਤਿਆਗਿਆ? ਹਰ ਇੱਕ ਬੰਦੇ ਨੂੰ ਲਾਲਚ ਆ। ਕੋਈ ਪੈਸਿਆਂ ਦਾ ਲਾਲਚੀ ਆ, ਕੋਈ ਜ਼ਮੀਨ ਦਾ ਲਾਲਚੀ ਆ, ਕੋਈ ਕਾਸੇ ਦਾ ਲਾਲਚੀ ਆ, ਹਰ ਇੱਕ ਬੰਦਾ ਲਾਲਚ 'ਚ ਤੁਰਿਆ ਫਿਰਦਾ। ਇੱਥੇ ਕੀ ਹੋਇਆ, ਇੱਕ ਘਰ ਵਾਲੇ ਨੂੰ ਪੈਸੇ ਦੁੱਗਣੇ ਕਰਨ ਦਾ ਲਾਲਚ ਦਿੱਤਾ ਗਿਆ ਵੀ ਜੇ ਲੱਖ ਦਿਓਗੇ ਤਾਂ ਦੋ ਲੱਖ ਤੁਹਾਨੂੰ ਛੇ ਮਹੀਨਿਆਂ 'ਚ ਦੇਵਾਂਗੇ, ਜੇ ਦੋ ਲੱਖ ਦਿਓਗੇ ਤਾਂ ਤੁਹਾਨੂੰ ਚਾਰ ਲੱਖ ਦੇਵਾਂਗੇ। ਉਹਨੇ ਕੀ ਕੀਤਾ, ਉਹਦੇ ਘਰ ਵਾਲੇ ਨਾਲ ਪਾ ਕੇ ਕਲੇਸ਼ ਘਰੇ ਰੁੱਸ ਕੇ ਪੇਕੇ ਉੱਠ ਗਈ, ਘਰ ਵਾਲੇ ਨੂੰ ਮਜਬੂਰ ਕੀਤਾ, ਪੈਸੇ ਲਵਾਤੇ ਕੰਪਨੀ ਦੇ ਵਿੱਚ ਛੇ ਲੱਖ ਰੁਪਈਆ। ਛੇ ਮਹੀਨਿਆਂ ਨੂੰ ਕਹਿੰਦੀ ਆਪਣਾ ਬਾਰਾਂ ਹੋਊ, ਆਪਾਂ ਕੋਠੀ ਪਾਵਾਂਗੇ, ਆਪਣਾ ਵਧੀਆ ਜ਼ਿੰਦਗੀ ਹੋਊਗੀ, ਆਪਾਂ ਵਧੀਆ ਨਜ਼ਾਰੇ ਲਵਾਂਗੇ। ਪਰ ਜਦੋਂ ਛੇ ਮਹੀਨਿਆਂ ਨੂੰ ਪਤਾ ਲੱਗਾ ਵੀ ਆਪਾਂ ਚੱਲ ਗਏ ਪੈਸੇ ਲੈਣ, ਤੇ ਜਦੋਂ ਪਤਾ ਲੱਗਿਆ ਵੀ ਕੰਪਨੀ ਤਾਂ ਭੱਜ ਗਈ, ਫਰਾਡ ਹੋ ਗਈ, ਪੈਰਾਂ ਥੱਲੋਂ ਜ਼ਮੀਨ ਨਿਕਲ ਗਈ, ਘਰੇ ਸਿਰ ਬੰਨ੍ਹ ਕੇ ਪਈ ਆ, ਕਲੇਸ਼ ਪਿਆ ਪਿਆ ਪਿੰਡ 'ਚ, ਸਰਪੰਚ ਨਾਲ ਵੀ ਪਿਆ ਵਾ ਤੇ ਗੁਆਂਢੀਆਂ ਨਾਲ ਵੀ ਪਿਆ ਵਾ, ਜਿਨ੍ਹਾਂ ਨੇ ਪੈਸੇ ਲਵਾਏ ਸੀ। ਆਪਾਂ ਉਹ ਬੰਦੇ ਨਾਲ ਗੱਲ ਕਰਦੇ ਆ ਜਿਹੜੇ ਬੰਦੇ ਨੇ ਆਪਦੀ ਘਰ ਵਾਲੇ ਦੇ ਪਿੱਛੇ ਲੱਗ ਕੇ ਆਪਦਾ ਝੁੱਗਾ ਚੌੜ ਕਰਾਇਆ। ਆ ਜਾ ਬਾਈ ਮਾੜਾ ਜਿਹਾ ਖਿੱਚ ਕੇ। ਗੱਲ ਜੀ, ਮੈਂ ਤੁਹਾਡਾ ਆਪਣਾ Guri Sidhu, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਆਪਾਂ ਗੱਲ ਕਰਦੇ ਹਾਂ ਇੱਕ ਇਹ ਜੀ ਕਿ ਜਿਹੜੇ ਆਪਣੇ ਦਿਨ ਬ ਦਿਨ ਆਪਣੇ ਸਮਾਜ ਨੂੰ ਧੁੰਦਲਾ ਕਰ ਰਹੀ ਆ, ਖਾ ਰਹੀ ਆ। ਲੋਕ ਦਿਨ ਬ ਦਿਨ ਰਾਤੋਂ ਰਾਤ ਪੈਸੇ ਡਬਲ ਕਰਨ ਦੇ ਚੱਕਰਾਂ 'ਚ ਜਾਂ ਠੱਗੀਆਂ ਮਾਰਦੇ ਫਿਰਦੇ ਆ, ਤੇ ਉੱਥੇ ਲੋਕ ਲਾਲਚ ਵਧਾਈ ਬੈਠੇ ਆ ਵੀ ਸਾਡਾ ਹੋ ਸਕਦਾ ਸੌਖੇ ਤਰੀਕੇ ਨਾਲ ਸਾਡੇ ਪੈਸੇ ਬਣ ਜਾਣ, ਸਾਡੇ ਪੈਸੇ ਵੱਧ ਜਾਣ ਜਾਂ ਕੁਝ ਵੀ ਹੋ ਜੇ। ਉੱਥੇ ਕੀ ਹੁੰਦਾ ਵੀ ਇੱਕ ਏਜੰਟ ਆਉਂਦਾ, ਕਹਿੰਦਾ ਵੀ ਜੇ ਤੁਸੀਂ ਸੌ ਰੁਪਈਆ ਦਿਓਗੇ ਤੁਹਾਨੂੰ ਮਹੀਨੇ 'ਚ ਦੋ ਸੌ ਰੁਪਈਆ ਦੇਊਂਗਾ। ਘਰਾਂ ਦੇ ਵਿੱਚ ਬੁੜੀਆਂ ਇਕੱਠੀਆਂ ਹੁੰਦੀਆਂ, ਉੱਥੋਂ ਰੁਪਈਏ ਹੜੱਪਣ ਦੀ ਕੋਸ਼ਿਸ਼ ਕਰਦਾ। ਪਹਿਲਾਂ ਦੋ ਦੋ ਚਾਰ ਚਾਰ ਸੌ ਰੁਪਈਆ ਵਧਾ ਕੇ ਮੋੜਦਾ, ਫੇਰ ਲਾਲਚ ਦਿੰਦਾ, ਫਿਰ ਲੱਖ ਲੱਖ ਤੇ ਪੰਜਾਹ ਪੰਜਾਹ ਹਜ਼ਾਰ ਤੇ ਜਾਂਦਾ, ਫੇਰ ਲਾਲਚ ਦਿੰਦਾ, ਫਿਰ ਇੱਕ ਘਰੋਂ ਪੰਜ ਪੰਜ ਸੱਤ ਸੱਤ ਲੱਖ ਦੀ ਮਾਰ ਕੇ ਠੱਗੀ ਫੁਰ ਹੋ ਜਾਂਦਾ। ਇਹ ਬਾਈ ਉਹ ਸ਼ਿਕਾਰ ਹੋਇਆ ਉਹ ਚੀਜ਼ ਦਾ। ਇਹਦੀ ਘਰ ਵਾਲੀ ਨੇ ਕੀ ਕੀਤਾ ਵੀ ਇਹਨੂੰ ਇਹਦੇ ਚੱਕ ਕੇ ਪੈਸੇ ਚੋਰੀਓਂ ਉਹਦੇ ਵਿੱਚ ਲਾਤੇ ਤੇ ਉਹ ਲੈ ਕੇ ਭੱਜ ਗਿਆ, ਤੇ ਹੁਣ ਇਹਨਾਂ ਦੇ ਘਰੇ ਕਲੇਸ਼ ਪਿਆ ਵਾ। ਇਹਨੇ ਆਪਦੀ ਘਰ ਵਾਲੀ ਵੀ ਕੁੱਟੀ ਆ ਤੇ ਉਹ ਏਜੰਟ ਨੂੰ ਵੀ ਭਾਲਦਾ ਫਿਰਦਾ। ਆਪਾਂ ਗੱਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਕੀ ਹਾਲ ਆ ਬਾਈ?
ਹਾਲ ਤਾਂ ਬੁਰੇ ਆ, ਭੈਣ ਦੇਣੀ ਨੇ ਸਾਰਾ ਕੁਝ ਉਜਾੜ ਕੇ ਰੱਖਤਾ।
ਕੀ ਹੋ ਗਿਆ ਜੀ?
ਹੋਣਾ ਕੀ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਤੈਨੂੰ ਦੱਸੀ ਹੈ ਗੱਲ ਸਾਰੀ।
ਹੂੰ
ਸਾਡਾ ਤਾਂ ਬੇੜਾ ਵਾਹਤਾ ਮੇਰੀ ਘਰ ਵਾਲੀ ਨੇ।
ਕਿਉਂ, ਕੀ ਇਹ ਕੀ ਗੱਲ ਹੋ ਗਈ?
ਮੈਂ ਸਾਲੀ ਨੂੰ ਨਾਲੇ ਕਹਿੰਦਾ ਸੀ ਵੀ ਭੈਣ ਦੇ ਯਾਰ ਦੀ ਇਹ ਕੰਮਾਂ ਦੇ ਵਿੱਚ ਫਾਇਦਾ ਨਹੀਂ, ਫਾਇਦਾ ਨਹੀਂ, ਫਾਇਦਾ ਨਹੀਂ।
ਹੂੰ
ਨਹੀਂ ਨਹੀਂ, ਤੇਰੀ ਕਮਾਈ ਤਾਂ ਬਹੁਤ ਥੋੜ੍ਹੀ ਆ, ਪੰਜ ਛੇ ਲੱਖ ਹੈਗਾ ਤੇਰੇ ਕੋਲ, ਆਪਾਂ ਇਹ ਕੰਪਨੀ ਚਲਾ ਦਿੰਨੇ ਆ, ਦਸ ਲੱਖ ਹੋ ਜਾਊਗਾ, ਆਹ ਹੋ ਜਾਊਗਾ, ਫਲਾਨਾ ਧਮਕਾ ਹੋ ਜਾਊਗਾ।
ਹੂੰ ਹੂੰ ਹੂੰ
ਉਹ ਮੈਂ ਕਹਿੰਦਾ ਮੇਰੇ ਸਾਗਰੇ ਦੀ ਇਹ ਟਿਕ ਜਾ, ਟਿਕ ਜਾ, ਟਿਕ ਜਾ, ਪਰ ਨਹੀਂ ਟਿਕੀ ਬਈ। ਬੇੜਾ ਮੇਰਾ ਜਮਾਂ ਬਹਾ ਕੇ ਰੱਖਤਾ।
ਕੀ
ਜਿੰਨੇ ਰੁਪਈਏ ਸੀਗੇ ਬਈ, ਮੇਰੀ ਜਿਹੜੀ ਸਾਰੀ ਪੂੰਜੀ ਸੀਗੀ ਮੇਰੀ ਜ਼ਿੰਦਗੀ ਦੀ, ਕਿੰਨੇ ਕੁ ਰੁਪਈਏ ਕਮਾਉਣਾ ਬਈ, ਮੈਂ ਨੌ ਹਜ਼ਾਰ 'ਤੇ ਲੱਗਿਆ।
ਠੀਕ ਹੈ।
ਠੀਕ ਹੈ, ਨੌ ਹਜ਼ਾਰ 'ਤੇ ਲੱਗਿਆ ਤੇ ਮੇਰੇ ਘਰੇ ਵੀ ਕੀ ਚੀਜ਼ ਆਉਂਦੀ ਆ, ਪੰਜ ਹਜ਼ਾਰ ਰੁਪਈਆ ਮੈਂ ਜਮ੍ਹਾਂ ਕਰਾਉਣਾ, ਚਾਰ ਹਜ਼ਾਰ ਰੁਪਈਆ ਮੈਂ ਮਾੜੀਆਂ ਮੋਟੀਆਂ ਕਿਸ਼ਤਾਂ, ਇੱਕ ਦੋ ਕਿਸ਼ਤਾਂ ਚੱਲਦੀਆਂ, ਉਹ ਭਰ ਕੇ ਮਾੜਾ ਮੋਟਾ ਘਰ ਦੇ ਰਾਸ਼ਨ ਪੀਣੀ ਆ ਜਾਂਦਾ ਸਿਸਟਮ। ਮਤਲਬ ਜੇ ਪੰਜ ਹਜ਼ਾਰ ਵੀ ਮੇਰੇ ਲਈ ਸੇਵ ਨਹੀਂ ਹੁੰਦਾ ਸੀ ਕਈ ਵਾਰੀ ਤਾਂ।
ਮੰਨ ਕੇ ਚੱਲ ਵੀ ਇਹ ਜਿਹੜਾ ਹੁਣ ਤੁਹਾਡੇ ਘਰ ਵਾਲੀ ਆ, ਇਹ ਕਿਸੇ ਦੇ ਪਿੰਡ ਚੋਂ ਲਾਈ ਲੱਗ ਕੇ ਮਗਰ ਲੱਗੀ ਆ ਕਿ?
ਉਹ ਯਾਰ ਬਈ ਯਾਰ ਸਾਡੇ ਗਵਾਂਢੀ, ਇਹ ਮੇਰੇ ਘਰਾਂ 'ਚ ਤਾਈ ਆ, ਉਹਨੇ ਕਹਿ ਤਾ ਮੇਰੀ ਘਰ ਵਾਲੀ ਨੂੰ ਆ ਕੇ, ਕਹਿੰਦੀ ਅਸੀਂ ਘਰ ਪਾਇਆ, ਪੈਸੇ ਬਹੁਤ ਲੱਗ ਗਏ, ਇੱਕ ਕੰਪਨੀ ਸੀਗੀ, ਅਸੀਂ ਉਹਦੇ 'ਚ ਪੈਸੇ ਲਾਏ ਸੀ ਤੇ ਪੈਸੇ ਬਹੁਤ ਬਣੇ ਸੀ ਸਾਨੂੰ, ਤਾਂ ਅਸੀਂ ਘਰ ਪਾ ਲਿਆ।
ਹੂੰ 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 ਹੂੰ
ਮੇਰੀ ਘਰ ਵਾਲੀ ਰਾਤ ਨੂੰ ਮੈਨੂੰ ਕਹਿੰਦੀ ਆ, ਕਹਿੰਦੀ ਗੱਲ ਸੁਣੀ ਵੇ। ਮੈਂ ਕਿਹਾ ਕੀ ਆ? ਕਹਿੰਦੀ ਉਰੇ ਆ। ਮੈਂ ਕਿਹਾ ਬਹਿ ਗਿਆ ਮੈਂ ਕੋਲ ਜਾ ਕੇ। ਮੈਂ ਕਿਹਾ ਦੱਸ ਕੀ ਆ? ਕਹਿੰਦੀ ਮਸਤ ਤਾਈ ਆਈ ਸੀ, ਉਹਨਾਂ ਨੇ ਕੋਠੀ ਨਹੀਂ ਪਾਈ ਤੇ ਆਪਾਂ ਕਦੋਂ ਪਾਵਾਂਗੇ? ਮੈਂ ਕਿਹਾ ਪੈਸੇ ਤਾਂ ਬਣ ਜਾਣ ਦੇ, ਜਦੋਂ ਪੈਸੇ ਬਣ ਗਏ ਤੇ ਆਪਾਂ ਪਾ ਲਾਂਗੇ ਕੋਠੀ।
ਹੂੰ ਹੂੰ ਹੂੰ
ਕਹਿੰਦੀ ਵੇਖ ਲਾ, ਇੱਕ ਗੱਲ ਮੈਂ ਕਰਨੀ ਸੀ ਤੇਰੇ ਨਾਲ। ਮੈਂ ਕਿਹਾ ਦੱਸ ਕੀ ਕਰਨੀ ਆ ਗੱਲ, ਦੱਸ, ਮੈਂ ਤਾਂ ਕਿਹਾ ਤੇਰੇ ਕੋਲ ਖੜਾ, ਤੂੰ ਦੱਸ ਮੈਨੂੰ।
ਹੂੰ
ਕਹਿੰਦੀ ਪੰਜ ਕੁ ਲੱਖ ਰੁਪਇਆ ਆਪਣੇ ਕੋਲ ਹੈਗਾ ਤੇ ਛੇ ਲੱਖ ਕੁ ਰੁਪਇਆ ਮੇਰੇ ਕੋਲ ਆ, ਛੇ ਕੁ ਲੱਖ ਰੁਪਇਆ ਹੈਗਾ। ਇੱਕ ਕੰਪਨੀ ਆ, ਮੈਂ ਤਾਈ ਕਹਿੰਦੀ ਸੀਗੀ ਵੀ ਉਹਦੇ 'ਚ ਪੈਸੇ ਲਾਏ ਸੀ ਅਸੀਂ, ਤੇ ਜੇ ਆਪਾਂ ਉਹਦੇ 'ਚ ਪੈਸੇ ਲਾ ਦਈਏ ਫੇਰ?
ਹੂੰ
ਮੈਂ ਕਿਹਾ ਕੀ ਹੋ ਜਾਊਗਾ ਫਿਰ? ਕਹਿੰਦੇ ਦੁੱਗਣੇ ਆਉਣਗੇ, ਫਿਰ ਆਪਾਂ ਘਰ ਵੀ ਪਾ ਲਾਂਗੇ, ਇੱਕ ਗੱਡੀ ਵੀ ਲੈ ਲਾਂਗੇ। ਮੈਂ ਬਥੇਰਾ ਸਮਝਾਇਆ, ਮੈਂ ਕਿਹਾ ਇਹੋ ਜਿਹੇ ਕੰਮਾਂ 'ਚ ਕੋਈ ਫਾਇਦਾ ਨਹੀਂ, ਪੰਜ ਛੇ ਲੱਖ ਰੁਪਏ ਜਿਹੜਾ ਹੈਗਾ ਉਹਨੂੰ ਆਪਦੇ ਕੋਲ ਰੱਖੀਏ ਆਪਾਂ, ਸਾਲ ਦੋ ਸਾਲਾਂ ਨੂੰ ਆਪਾਂ ਦੋ ਦੋ ਤਿੰਨ ਢਾਈ ਤਿੰਨ ਲੱਖ ਰੁਪਏ ਹੋਰ ਕਮਾਵਾਂਗੇ ਤੇ ਆਪਾਂ ਘਰ ਪਾ ਲਾਂਗੇ, ਘਰ ਵੀ ਪਾ ਲਾਂਗੇ, ਗੱਡੀ ਵੀ ਲੈ ਲਾਂਗੇ, ਸਾਰਾ ਕੁਝ ਓਕੇ ਹੋ ਜਾਊਗਾ।
ਹੂੰ
ਕਹਿੰਦੀ ਨਹੀਂ ਨਹੀਂ, ਉਹ ਤਾਂ ਐਂ ਕਹਿੰਦਾ ਵੀ ਛੇ ਮਹੀਨਿਆਂ ਦੇ ਵਿੱਚ ਡਬਲ ਹੋ ਜਾਣਗੇ।
ਅੱਛਾ,
ਵੀ ਛੇ ਮਹੀਨਿਆਂ ਦੇ ਵਿੱਚ ਪੈਸੇ ਕਿਹੜੀ ਕੰਪਨੀ ਆ ਬਈ ਜਿਹੜੀ ਡਬਲ ਕਰਦੀ ਆ?
ਆ ਜਿਹੜਾ ਪੰਜ ਲੱਖ ਦਾ ਦਸ ਕਿਹੜੀ ਦੇ ਦੂਗੀ?
ਤੇ ਮੇਰੀ ਘਰ ਵਾਲੀ ਨੇ ਮੇਰੇ ਨਾਲ ਲੜ ਲੁੜ ਕੇ ਮੇਰੀ ਸਹੁਰੇ ਪਰਿਵਾਰ ਨਾਲ ਗੱਲ ਕੀਤੀ ਉਹਨੇ,
ਹੂੰ
ਉੱਥੇ ਜਾ ਵੜੀ ਰੁੱਸ ਕੇ। ਕਹਿੰਦੀ ਮੈਂ ਤਾਂ ਪ- ਪੈਸੇ ਲਾਉਣੇ ਆ ਤੇ ਇੱਥੋਂ ਦਾ ਕੁਝ ਹੁੰਦਾ ਨਹੀਂ, ਨੌ ਹਜ਼ਾਰ ਰੁਪਏ ਤੇਰੀ ਤਨਖਾਹ, ਪੰਜ ਹਜ਼ਾਰ ਰੁਪਏ ਤੂੰ ਜਮ੍ਹਾਂ ਕਰਾ ਦੇਣਾ, ਕਿਸ਼ਤਾਂ ਭਰਦਾ, ਘਰੇ ਸਾਡੇ ਘਰੇ ਰਾਸ਼ਨ ਨਹੀਂ ਆਉਂਦਾ, ਮੈਂ ਵੀ ਦਿਹਾੜੀਆਂ ਕਰਦੀ ਹਾਂ, ਮੈਂ ਕੀ ਕਰਾਂ, ਮੇਰੇ ਤਾਂ ਪਿੱਛੇ ਨਹੀਂ ਲੱਗਦਾ, ਪਤਾ ਨਹੀਂ ਕਿਹੜੀ ਕੰਜਰੀ ਨਾਲ ਫਿਰਦਾ ਰਹਿੰਦਾ, ਐ ਫਲਾਣਾ ਬੜਾ ਬੜਾ ਕੁਛ ਬੋਲੀ। ਮੈਂ ਕਿਹਾ ਤੂੰ ਖੁਸ਼ ਆ?
ਹੂੰ
ਜੇ ਤੂੰ ਖੁਸ਼ ਆ ਮੈਂ ਪੈਸੇ ਲਾ ਦਿੰਦਾ।
ਹੂੰ
ਮੇਰੀ ਸਹੁਰੀ ਮ- ਸੱਸ ਨੇ ਫੋਨ ਲਾਇਆ, ਕਹਿੰਦੀ ਤੂੰ ਇਹਦੀ ਗੱਲ ਕਾਹਤੋਂ ਨਹੀਂ ਮੰਨਦਾ? ਮੈਂ ਕਿਹਾ ਮਾਤਾ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੇਰੀ ਜ਼ਿੰਦਗੀ ਦੀ ਕਮਾਈ ਹੈ, ਸਾਰੀ ਮਿੱਟੀ ਹੋ ਜਾਊਗੀ, ਕਿਹੜਾ ਬੰਦਾ ਡਬਲ ਕਰ ਦੂਗਾ?
ਹੂੰ
ਕਹਿੰਦੇ ਨਹੀਂ ਨਹੀਂ ਹੋ ਜਾਂਦੇ ਡਬਲ। ਮੈਂ ਤਾਈ ਨੂੰ ਘਰੇ ਸੱਦ ਲਿਆ, ਮੈਂ ਕਿਹਾ ਤਾਈ ਮੈਨੂੰ ਸੱਚ ਸੱਚ ਦੱਸ। ਤਾਏ ਨੂੰ ਵੀ ਸੱਦ ਲਿਆ, ਮੈਂ ਕਿਹਾ ਸੱਚ ਸੱਚ ਦੱਸ ਘਰ ਕਿਵੇਂ ਪਾਇਆ ਤੁਸੀਂ? ਉਹ ਮੈਨੂੰ ਕਹਿੰਦੀ ਕਹਿੰਦੀ ਘਰ ਤਾਂ ਅਸੀਂ ਐਂ ਹੀ ਪਾਇਆ, ਕੰਪਨੀ 'ਚ ਪੈਸੇ ਪਾ ਕੇ, ਪੈਸੇ ਵੱਧ ਗਏ ਸੀਗੇ ਤੇ ਫਿਰ ਅਸੀਂ ਘਰ ਪਾ ਲਿਆ।
ਹੂੰ ਹੂੰ
ਮੈਂ ਕਿਹਾ ਚੱਲ ਠੀਕ ਆ। ਮੇਰੀ ਘਰ ਵਾਲੀ ਪਿੱਛੇ ਲੱਗ ਕੇ ਭਾਈ ਮੈਂ ਪੈਸੇ ਦੇ ਤੇ ਸਾਰੇ।
ਅੱਛਾ, ਫੜਾ ਤੇ।
ਫੜਾ ਤੇ ਮੇਰੀ ਘਰ ਵਾਲੀ ਨੂੰ, ਉਹ ਆਪਦੀ ਤਾਈ ਨਾਲ ਜਾ ਕੇ ਜਮ੍ਹਾਂ ਕਰਾਈ। ਮੈਨੂੰ ਐ ਸੀ ਛੇ ਮਹੀਨਿਆਂ ਨੂੰ ਭੈਣ ਚ ਪੈਸੇ ਵਾਧੂ ਬਣ ਜਾਣਗੇ, ਹੁਣ ਤਾਂ ਚੱਲ ਸ਼ੁਕਰ ਆ।
ਹੂੰ
ਮੇਰੀ ਘਰ ਵਾਲੀ ਵੀ ਖੁਸ਼ ਰਿਹਾ ਕਰੇ, ਮੈਂ ਵੀ ਖੁਸ਼ ਰਿਹਾ ਕਰਾਂ। ਮੈਂ ਕਿਹਾ ਚੱਲ ਵਧੀਆ ਯਾਰ, ਹੋ ਜਾਂਦਾ ਡਬਲ।
ਹੂੰ
ਛੇ ਮਹੀਨਿਆਂ ਬਾਅਦ ਪਤਾ ਲੱਗਿਆ ਬਈ ਉਹ ਕੰਪਨੀ ਫਰਾਡ ਸੀ, ਉਹ ਭੱਜ ਗਈ, ਸਾਰੇ ਪੈਸੇ ਮੇਰੇ ਡੁੱਬ ਗਏ, ਬੇੜਾ ਬਹਾਤਾ ਮੇਰੀ ਘਰ ਵਾਲੀ ਮੇਰਾ।
ਅੱਛਾ, ਠੀਕ ਹੈ। ਬਾਈ ਕਹਿੰਦਾ ਮੇਰੀ ਪੰਜੀ ਪੰਜੀ ਜੋੜ ਕੇ ਕਮਾਈ ਕੀਤੀ ਵੀ ਸੀ, ਪੰਜ ਹਜ਼ਾਰ ਰੁਪਈਆ ਮੈਂ ਛੇ ਮਹੀਨੇ ਬਾਅਦ ਸੇਵ ਕਰਦਾ ਸੀ, ਸੱਠ ਹਜ਼ਾਰ ਸਾਲ ਦਾ, ਪੰਜ ਛੇ ਲੱਖ ਮਸਾਂ ਜੋੜਿਆ ਸੀ।
ਜਨਾਨੀ ਨੇ ਇਹੋ ਜਿਹਾ ਕਿਸੇ ਦੇ ਪਿੱਛੇ ਲੱਗ ਕੇ ਮੇਰੇ ਘਰ ਨੂੰ ਖੁੰਗਲ ਕਰਤਾ, ਮੇਰੀ ਪੂੰਜੀ ਜਿਹੜੀ ਕਮਾਈ ਕੀਤੀ ਹੋਈ ਸੀ ਉਹ ਵੀ ਮੇਰੀ ਜਮਾਂ ਖੂਹ 'ਚ ਪਾਤੀ। ਕੀ ਪਾਤੀ? ਕਹਿੰਦਾ ਵੀ ਮੈਂ ਬਥੇਰਾ ਕਿਹਾ ਸੀ ਵੀ ਇਹ ਕੰਮ ਨਹੀਂ ਹੁੰਦਾ, ਛੇ ਮਹੀਨੇ 'ਚ ਕਿਹੜਾ ਬੰਦਾ ਇਹੋ ਜਿਹਾ ਕਿਹੜਾ ਡਬਲ ਕਰਕੇ ਦੇ ਦੂ। ਉਹਦੀ ਤਾਈ ਸੀ, ਕਹਿੰਦੀ ਵੀ ਉਹ ਕਹਿੰਦੀ ਵੀ ਸਾਡੇ ਡਬਲ ਹੋਇਆ, ਸਾਡਾ ਐਂ ਹੋਇਆ, ਫਲਾਨਾ ਹੋਇਆ, ਧੌਂਕਾ ਹੋਇਆ। ਉੱਥੇ ਮਗਰ ਲੱਗ ਗਈ, ਇਹਨਾਂ ਨੇ ਚੱਕ ਕੇ ਪੈਸੇ ਲਾਤੇ। ਪਹਿਲਾਂ ਖੁਸ਼ ਰਹਿੰਦੇ, ਜਦੋਂ ਪਤਾ ਲੱਗਿਆ ਵੀ ਉਹ ਕੰਪਨੀ ਫਰਾਡ ਸੀ ਤੇ ਲੈ ਕੇ ਪੈਸੇ ਭੱਜ ਗਈ। ਭੱਜ ਗਈ ਗਈ ਕਿ ਇਹਨਾਂ ਦੀ ਜਾਨ ਹੁਣ ਜੋਖਮ ਦੇ ਵਿੱਚ ਪਾਤੀ ਤੇ ਘਰੇ ਕਲੇਸ਼ ਹੀ ਰਹਿੰਦਾ, ਘਰੇ ਮਾਰ ਮਰਾਈ ਕੁੱਟ ਮਰਾਈ ਹੁੰਦੀ ਆ।
ਕਲੇਸ਼ ਕਲੇਸ਼ ਦੀ ਗੱਲ ਦੱਸਦਾ ਤੈਨੂੰ, ਜਦੋਂ ਆਹ ਗੱਲ ਦਾ ਪਤਾ ਲੱਗਿਆ, ਮੈਂ ਤਾਏ ਨੂੰ ਫੋਨ ਲਾਇਆ, ਮੈਂ ਕਿਹਾ ਤਾਇਆ ਕਿੱਥੇ ਆ? ਕਹਿੰਦਾ ਮੈਂ ਘਰੇ ਆ। ਮੈਂ ਕਿਹਾ ਫਿਰ ਬਾ ਚੱਲੀ, ਆ ਗਿਆ ਮੈਂ।
ਹੂੰ ਹੂੰ
ਤਾਈ ਵੀ ਮੇਰੀ ਭੱਜੀ, ਮੇਰੀ ਤਾਇਆ ਵੀ ਭੱਜਿਆ, ਉਹ ਵੀ ਘਰ ਛੱਡ ਕੇ ਭੱਜ ਗਏ,
ਹੂੰ ਹੂੰ। ਅੱਛਾ, ਜਦੋਂ ਤੁਸੀਂ ਉਹਨੂੰ
ਆਪਦਾ ਘਰ ਹੀ ਛੱਡ ਕੇ ਭੱਜ ਗਏ ਉਹ। ਵਿਆਹ ਗੱਲ ਉਹਨਾਂ ਨੇ ਫਸਾਇਆ ਯਾਰ, ਜਦੋਂ ਗੱਲ ਹੋ ਗਈ ਯਾਰ ਉਦੋਂ ਮੈਂ
ਫਸਾਏ ਉਹਨਾਂ ਨੇ, ਹਾਂ। ਪਿੰਡ ਚੋਂ ਕਿੰਨੇ ਕੁ ਬੰ- ਬੁੜੀਆਂ ਸੀ ਬੰਦੇ ਜਿਹੜੇ ਜਿਨ੍ਹਾਂ ਦੇ ਪੈਸੇ ਲੈ ਕੇ ਭੱਜੇ?
ਬਈ ਪਿੰਡ 'ਚ ਤਾਂ ਬਹੁਤ ਬੁੜੀਆਂ ਸੀਗੀਆਂ, ਠੀਕ ਹੈ ਨਾ, ਬਹੁਤ ਬੁਰਾ ਹਾਲ ਆ ਸਾਡੇ ਪਿੰਡ ਦੇ ਵਿੱਚ।
ਹੂੰ।
ਕਈ ਘਰਾਂ ਦੇ ਵਿੱਚ ਨਾ ਰੋਟੀ ਨਹੀਂ ਪੱਕਦੀ ਬਈ, ਉਹਨਾਂ ਨੇ ਵੀ ਪੈਸੇ ਲਾਤੇ ਸੀਗੇ ਵੀ ਚੱਲ ਯਾਰ ਸਾਡਾ ਜ਼ਿੰਦਗੀ ਬਣ ਜੂਗੀ।
ਇਹ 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 ਲੋਕ ਧਿਜੇ ਕਿਵੇਂ ਆ?
ਪਰ
ਨਹੀਂ ਚੱਲ ਆਪਾਂ ਆਮ ਗੱਲ ਦੇ ਆ ਕਿ ਥੋੜੇ ਥੋੜੇ
ਉਹ ਯਾਰ ਬਾਈ ਜਨਾਨੀਆਂ ਜਨਾਨੀਆਂ ਨੇ ਭਜਾਇਆ
ਪਹਿਲਾਂ ਤਾਂ ਇਹਨਾਂ ਨੂੰ ਦਿੱਤੇ ਹੋਣਗੇ ਥੋੜੇ ਕਿ ਨਹੀਂ ਪਹਿਲਾਂ?
ਬਾਈ ਯਾਰ, ਇਹਨਾਂ ਨੂੰ ਮਾੜੇ ਮੋਟੇ ਆ ਗਏ ਹੋਣਗੇ ਜਾਂ ਇਹਨਾਂ ਦਾ ਕੋਈ ਸਾਂਢਾ ਗਾਂਢਾ ਹੋਊਗਾ ਵਿੱਚ
ਹੂੰ। ਜਿਵੇਂ ਹੁਣ ਤੇਰੇ ਤਾਈ ਕੀ ਕੀ ਪਤਾ ਨਾ ਤਾਂ ਪੰਜਾਹ ਹਜ਼ਾਰ ਲਾਇਆ ਹੋਵੇ, ਉਹਨਾਂ ਨੇ ਲੱਖ ਦਿੱਤਾ ਹੋਵੇ।
ਬਾਈ ਯਾਰ, ਕੀ ਪਤਾ ਸਾਂਢਾ ਗਾਂਢਾ ਹੋਵੇ ਮੇਰੀ ਤਾਈ ਦਾ, ਕੁਛ ਵੀ ਹੋ ਸਕਦਾ।
ਹਾਂ, ਹੋ ਸਕਦਾ। ਹੂੰ
ਸਾਡਾ ਯਾਰ ਬੇੜਾ ਬਹਾਤਾ। ਫਿਰ ਇਹ ਘਰੋਂ ਭੱਜ ਗਏ, ਮੈਂ ਇਨਕੁਆਇਰੀ ਕਰਾਈ ਪੁਲਿਸ ਦੀ, ਫੜ ਲਏ, ਘਰੇ ਆ ਗਏ।
ਹੂੰ
ਥਾਣੇ 'ਚ ਗੱਲ ਗੁੱਲ ਹੋ ਗਈ, ਚੱਲ ਬਹਾ ਲਿਆ ਸੀ। ਕਹਿੰਦੀ ਵੇ ਤੂੰ ਮਾੜੀ ਹੋਈ ਤੁਹਾਡੇ ਨਾਲ। ਮੈਂ ਕਿਹਾ ਤਾਈ ਕੀਤੀ ਕਿਹਨੇ ਆ?
ਹੂੰ ਹੂੰ
ਤੁਸੀਂ ਮਾੜੀ ਕੀਤੀ ਆ। ਮੈਂ ਕਿਹਾ ਤੂੰ ਭੱਜੀ ਕਾਹਤੋਂ?
ਹੂੰ
ਕਹਿੰਦੀ ਸਾਨੂੰ ਐ ਸੀ ਵੀ ਤੂੰ ਸਾਡਾ ਨਾਂ ਲਾਏਗਾ।
ਹੂੰ।
ਮੈਂ ਕਿਹਾ ਤੁਹਾਡਾ ਨਾਂ ਹੀ ਲੱਗੂਗਾ ਹੁਣ ਜੇ ਤੁਸੀਂ ਕੀੜਾ ਭਰਿਆ ਮੇਰੀ।
ਫੇਰ ਬਾਈ ਮੰਨ ਕੇ ਚੱਲ, ਫਿਰ ਉਦੋਂ ਬਾਅਦ ਕੀ ਕੀਤਾ?
ਬਾਈ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਦਾ ਗੱਲ, ਕੰਧ ਬੋਲੇ ਤੇ ਮੇਰੀ ਤਾਈ ਬੋਲੇ, ਠੀਕ ਹੈ।
ਹੂੰ।
ਤਾਏ ਦੇ ਮੈਂ ਤਿੰਨ ਚਾਰ ਛੰਡੀਆਂ, ਮੈਂ ਭੈਣ ਦਾ ਯਾਰ ਮੇਰੀ ਸਾਰੀ ਜ਼ਿੰਦਗੀ ਦੀ ਕਮਾਈ ਤੇਰੀ ਘਰ ਵਾਲੀ ਨੇ ਮੇਰੀ ਘਰ ਵਾਲੀ ਨੂੰ ਭਰ ਕੇ ਮੇਰੀ ਸਾਰੀ ਜ਼ਿੰਦਗੀ ਦੇ ਪੈਸੇ ਖਰਾਬ ਕਰਵਾ ਦੇ।
ਅੱਛਾ। ਹੂੰ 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 ਹੂੰ
ਮੇਰੀ ਮੰਮੀ ਬੋਲਦੀ ਆ, ਕਹਿੰਦੀ ਇਹ ਤਾਂ ਮੈਨੂੰ ਪਹਿਲਾਂ ਹੀ ਪਤਾ ਸੀ, ਮੇਰੀ ਜਠਾਣੀ ਕਿਹੜਾ ਚੱਜਦੀ ਸੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ।
ਹੂੰ ਹੂੰ ਹੂੰ
ਮੈਂ ਕਿਹਾ ਜੇ ਤੈਨੂੰ ਪਹਿਲਾਂ ਪਤਾ ਸੀ ਪਰ ਪਹਿਲਾਂ ਬੋਲੀ ਕਾਹਤੋਂ ਨਹੀਂ?
ਹੂੰ
ਕਹਿੰਦੀ ਤੇਰੀ ਮਾਂ ਜੇ ਮੰਨੇ ਫੇਰ ਹੀ ਆ, ਜਿਹੜੀ ਤੇਰੀ ਮਾਂ ਕੋਲ ਬੈਠੀ ਹੈ ਤੇਰੀ ਘਰ ਵਾਲੀ ਤੇਰੀ, ਇਹ ਜੇ ਮੰਨੇ ਫੇਰ ਹੀ ਆ।
ਹੂੰ। ਹਾਂ, ਘਰ ਵਾਲੇ ਨੂੰ। ਹਾਂ। ਹੂੰ
ਮੈਂ ਮੈਂ ਕਿਹਾ ਚੱਲ ਇਹ ਵੀ ਗੱਲ ਸਹੀ ਹੈ ਇਹਦੀ ਮੰਮੀ ਦੀ। ਜੇ ਮੈਂ ਕਿਹਾ ਜੇ ਇਹ ਸਹੀ ਹੁੰਦੀ ਤਾਂ ਮੇਰੀ ਮਾਂ ਕਿਵੇਂ ਬੋਲ ਜੂ ਵਿੱਚ, ਜੇ ਮੇਰੀ ਮਾਂ ਵਿੱਚ ਬੋਲਦੀ ਆ ਕਹੂਗੀ ਸਾਡੇ ਪੈਸੇ ਆ ਤੂੰ ਕੀ ਲੈਣਾ।
ਹੂੰ ਹੂੰ ਹੂੰ।
ਮਤਲਬ ਸਾਡੇ ਘਰ ਦੇ ਵਿੱਚ ਮਾਹੌਲ ਇੰਨਾ ਭਖ ਗਿਆ ਸੀਗਾ ਤੇ ਮੈਂ ਤਾਈ ਨੂੰ ਤੇ ਮੇਰੇ ਤਾਏ ਨੂੰ ਪੂਰਾ ਭਜਾਇਆ ਪਿੰਡ 'ਚ।
ਅੱਛਾ।
ਉਸ ਤੋਂ ਬਾਅਦ ਪਿੰਡ ਦੇ ਵਿੱਚ ਬਈ ਹਾਹਾਕਾਰ ਮੱਚ ਗਈ, ਪੰਚਾਇਤ ਹੋਈ ਸਾਡੇ ਤੇ।
ਹੂੰ
ਕਹਿੰਦੇ ਤੁਸੀਂ ਇਹ ਕਿਉਂ ਕੰਮ ਕੀਤਾ?
ਹੂੰ
ਹਾਂ ਜੇ ਇਹੋ ਜਿਹੀ ਗੱਲ ਸੀ ਪੰਚਾਇਤ ਕੋਲ ਲਿਆਉਂਦਾ ਤੂੰ, ਚੱਲ ਤੂੰ ਥਾਣੇ 'ਚ ਸਿੱਧਾ ਘਰੇ ਲਿਆਇਆ, ਪੰਚਾਇਤ ਕੋਲ ਗੱਲ ਲੱਗੇ ਉਹਨੇ ਕੀਤੀ।
ਹੂੰ ਹੂੰ। ਹਾਂ।
ਮੈਂ ਕਿਹਾ ਸਰਪੰਚ ਸਾਹਿਬ ਮੇਰੀ ਇਹ ਗੱਲ ਸੁਣੋ, ਸਾਨੂੰ ਪਤਾ ਹੀ ਨਹੀਂ ਲੱਗਿਆ ਯਾਰ ਵੀ ਕੀ ਹੋ ਗਿਆ ਕੀ ਨਹੀਂ ਹੋਇਆ।
ਹੂੰ
ਮੈਂ ਕਿਹਾ ਹੁਣ ਕਰਦਾ ਤੁਹਾਡੇ ਕੋਲ ਗੱਲ, ਹੁਣ ਦਵਾ ਦਿਓ ਮੇਰੇ ਪੈਸੇ।
ਹੂੰ ਹੂੰ
ਕਹਿੰਦਾ ਹੁਣ ਬਾਤ ਗਈ ਗੱਲ ਗਈ।
ਤੇ ਬਾਤ ਗਈ ਗੱਲ ਗਈ ਤਾਂ
ਹਾਂ, ਕਹਿੰਦਾ ਗੱਲ ਗਈ ਬਾਤ ਗਈ, ਕਹਿੰਦਾ ਹੁਣ ਤਾਂ ਨਿਬੜ ਗਿਆ ਕੰਮ ਤੁਹਾਡਾ, ਉਹ ਹੋ ਗਿਆ।
ਹੂੰ ਇਹ ਤਾਂ ਸੱਜਰ ਕੋਈ ਆ, ਕਿਹੜਾ ਕੋਈ ਉਹ ਆ।
ਮੈਂ ਕਿਹਾ ਸੱਜਰੀ ਹੈ ਗੱਲ ਤਾਂ ਬਈ, ਗੱਲ ਮੈਂ ਕਿਹਾ ਬਈ ਟਿਕਾਣੇ ਦੀ ਕਰੋ, ਜਿਵੇਂ ਤੁਹਾਨੂੰ ਸਰਪੰਚ ਚੁਣਿਆ ਸੀ, ਵੋਟਾਂ ਵੱਧ ਪਵਾਈਆਂ ਤੁਹਾਨੂੰ, ਤੁਸੀਂ ਮੇਰੀ
ਹੂੰ ਤੇ ਸਰਪੰਚ ਤਾਂ ਨਹੀਂ ਹਿੱਸਾ ਪੱਤੀ ਕਰੀ ਬੈਠਾ ਕਿਤੇ?
ਬਈ ਯਾਰ ਕੋਈ ਪਤਾ ਨਹੀਂ, ਕਿਉਂਕਿ ਸਾਡੇ ਪਿੰਡ ਦੇ ਵਿੱਚ ਨਾ ਸਾਰੇ ਘਰਾਂ ਦੇ ਜਿੰਨੇ ਗਰੀਬ ਘਰਾਂ ਦੇ ਆ, ਸਾਰੇ ਗਰੀਬ ਘਰਾਂ ਨੇ ਪੈਸੇ ਪਾਏ ਸੀ ਵੀ ਸਾਡੇ ਪੈਸੇ ਡਬਲ ਹੋ ਜਾਣ, ਕਿਉਂਕਿ ਜਿਹੜੇ ਤਲੇ ਤਕੜੇ ਘਰਾਂ ਦੇ ਬਾਈ ਉਹਨਾਂ ਨੂੰ ਲੋੜ ਕੀ ਹੈ ਡਬਲ ਕਰਨ ਦੀ, ਠੀਕ ਹੈ।
ਹੂੰ
ਇੱਕ ਦੋ ਘਰ ਹੋਣਗੇ ਜਿਹੜੇ ਡਬਲ ਕਰਨ ਚਾਹੁੰਦੇ ਸੀਗੇ ਵੱਡੇ ਘਰਾਂ ਦੇ, ਪਰ ਉਹਨਾਂ ਨੇ ਪਾਏ ਨਹੀਂ ਪੈਸੇ, ਨਹੀਂ ਉਹਨਾਂ ਦੇ ਡੁੱਬ ਜਾਂਦੇ ਬਈ।
ਹੂੰ
ਉਹ ਘਪਲਾ ਹੀ ਏਡਾ ਵੱਡਾ ਹੋਇਆ ਵੀ ਸਾਡੇ ਪਿੰਡ ਦੇ ਵਿੱਚ ਬਈ ਸਾਰੇ ਪੈਸੇ ਲੈ ਕੇ ਫਰਾਰ ਹੋ ਗਈਆਂ ਜਨਾਨੀਆਂ।
ਤੇ ਹੁਣ ਮੰਨ ਕੇ ਚੱਲ ਤੁਹਾਡਾ ਕੀ ਉਹ ਗਾਂਹ ਹੁਣ ਕੋਈ ਕਾਨੂੰਨੀ ਕਾਰਵਾਈ?
ਕਾਨੂੰਨੀ ਕਾਰਵਾਈ ਬਈ ਇਹ ਆ, ਮੈਂ ਪਹਿਲਾਂ ਤਾਂ ਸੁਝਾਅ ਇਹ ਦੇਣਾ ਚਾਹੁੰਦਾ ਵੀ ਯਾਰ ਬਈ ਇਹੋ ਜਿਹੇ ਕੰਮਾਂ ਦੇ ਵਿੱਚ ਨਾ ਪਾਓ, ਚੰਗੇ ਰਹੋਗੇ, ਠੀਕ ਹੈ।
ਸਹੀ ਗੱਲ ਆ।
ਕਿਉਂਕਿ ਅੱਜ ਦੀ ਟਾਈਮ ਦੇ ਵਿੱਚ ਬਈ ਕਲਯੁੱਗ ਆ, ਹਰ ਇੱਕ ਬੰਦਾ ਇੱਕ ਦੂਜੇ ਦਾ ਹੱਥ 'ਤੇ ਹੱਥ ਮਾਰਨਾ ਚਾਹੁੰਦਾ ਵੀ ਕੁਛ ਨਾ ਕੁਛ ਕਿਸੇ ਪਾਸਿਓਂ ਆ ਜੇ, ਠੀਕ ਹੈ।
ਹੂੰ ਆਵੇ।
ਅੱਜ ਦੇ ਜ਼ਮਾਨੇ ਦੇ ਵਿੱਚ ਬਈ ਕੋਈ ਇਹੋ ਜਿਹਾ ਚੀਜ਼ ਨਹੀਂ ਹੈਗੀ ਜਿਹੜੀ ਪੈਸੇ ਤੁਹਾਡੇ ਦੁੱਗਣੇ ਕਰਦੇ ਵਿਆਜ ਤੋਂ ਬਗੈਰ।
ਹੂੰ
ਵਿਆਜ 'ਤੇ ਆਪਾਂ ਦਿੰਦੇ ਹਾਂ ਪੈਸੇ, ਉਹ ਅਲੱਗ ਗੱਲ ਆ, ਠੀਕ ਹੈ।
ਉਹ ਅਲੱਗ ਆ। ਹਾਂ।
ਅੱਜ ਕੱਲ੍ਹ ਲੋਕ ਯਾਰ ਬਈ ਯਾਰ ਮੈਂ ਕਹਿੰਦਾ ਪੰਜ ਹਜ਼ਾਰ ਰੁਪਏ ਦਿੱਤਾ ਵੀ ਮੁੱਕਰ ਜਾਂਦੇ ਆ, ਪੰਜ ਸੌ ਪੰਜ ਸੌ ਪੰਜ ਸੌ ਰੁਪਈਆ ਵੀ ਮੁੱਕਰ ਜਾਂਦੇ ਆ।
ਹੂੰ ਹੂੰ
ਇਹ ਤਾਂ ਫਿਰ ਵੀ ਬਈ ਸਾਡੇ ਛੇ ਲੱਖ ਰੁਪਈਆ ਸੀਗਾ, ਉਹ ਕਿਵੇਂ ਵਾਪਸ ਆਊਗਾ?
ਹੂੰ
ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵੀ ਇਹੋ ਜਿਹੇ ਕੰਮਾਂ ਦੇ ਵਿੱਚ ਨਾ ਪਾਓ ਬਈ, ਦੁੱਗਣੇ ਨਹੀਂ ਹੋਣੇ, ਥੋੜ੍ਹੀ ਆਪਦੀ ਮਿਹਨਤ 'ਤੇ ਆਪਦਾ ਯਕੀਨ ਰੱਖੋ।
ਘਰ ਵਾਲੀ ਨੂੰ ਨੀ ਕਿਹਾ? ਉਦੋਂ ਤਾਂ ਰੁੱਸ ਰੁੱਸ ਭੱਜਦੀ ਸੀਗੀ, ਹੁਣ ਜਾ ਰੁੱਸ ਕੇ।
ਉਹ ਤਾਂ ਬਈ ਸਿਰ ਬੰਨ੍ਹ ਕੇ ਪਈ ਆ ਹੁਣ ਮੰਜੇ 'ਤੇ। ਉਹ ਉਹ ਕਹਿੰਦੀ ਕਹਿੰਦੀ ਹੁਣ ਤੂੰ ਹੀ ਤੂੰ ਹੀ ਪਵਾਈ ਸੀ ਮੈਨੂੰ, ਕਹਿੰਦੀ ਤੂੰ ਪਵਾਈ ਸੀ।
ਹੂੰ
ਹੁਣ ਜਨਾਨੀਆਂ ਦੇ ਤਿੰਨ ਸੌ ਪੈਂਹਠ ਚਰਿੱਤਰ ਨਾਲ ਦੇ ਸਾਰਾ ਸਾਲ ਬੰਦੇ ਨੂੰ ਮਾਰਦੇ ਵੀ ਜਨਾਨੀ ਤਾਂ ਮਿੰਟ 'ਚ ਬਦਲ ਜਾਂਦੀ ਆ।
ਹੂੰ
ਹੁਣ ਮੈਂ ਘਰ ਵਾਲੀ ਨੂੰ ਤਾਂ ਕੱਢ ਨਹੀਂ ਸਕਦਾ, ਪੈਸੇ ਕਮਾ ਸਕਦਾ, ਹੁਣ ਹੋਰ ਕੀ ਆ।
ਹੂੰ ਨਾ ਵੀ ਉਹ ਨਾਲੇ ਤਾਂ ਪੈਸੇ ਗਏ, ਨਾਲੇ ਘਰ ਵਾਲੀ ਉੱਠ ਗਈ, ਫੇਰ ਤਾਂ ਜਮੀ ਘਰ ਖਰਾਬ ਹੋ ਜੂ।
ਹਾਂ ਹੂੰ ਹੁਣ ਮੈਂ ਕਿਹਾ ਜਿਹੜੇ ਪੰਜ ਛੇ ਲੱਖ ਰੁਪਇਆ ਸੀਗਾ, ਮੈਂ ਕਿਹਾ ਜਿਹੜੇ ਦੋ ਚੁੱਲੀਆਂ 'ਚ ਰਹਿੰਦੀ ਆ ਤੂੰ, ਜਿਹੜੇ ਦੋ ਕਮਰੇ ਆ, ਇਹਨਾਂ 'ਚ ਹੀ ਰਹਿ ਹੁਣ, ਇੱਥੇ ਨਹੀਂ ਕੋਠੀ ਕਾਠੀ ਪੈਣੀ।
ਹੂੰ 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 ਆ ਕੋਠੀ ਵੱਡੇ ਮਹਿ ਵੱਡੇ ਮਹਿਲ ਬਣਾਉਣ ਦੇ ਚੱਕਰਾਂ 'ਚ ਆਪਦੀ ਕਹਿੰਦੇ ਨੇ ਕੁੱਲੀ ਵੀ ਗਵਾ ਲੈਂਦਾ। ਕੀ ਵੀ ਉਹ ਕਹਿੰਦੀ ਵੀ ਪੰਜ ਆਪਣੇ ਕੋਲ ਛੇ ਲੱਖ ਹੋਊਗਾ, ਛੇ ਦਾ ਛੇ ਮਹੀਨਿਆਂ ਨੂੰ ਬਾਰਾਂ ਲੱਖ ਬਣ ਜੂਗਾ, ਆਪਾਂ ਵਧੀਆ ਕੋਠੀ ਪਾ ਲਾਂਗੇ। ਉਹਦੇ ਤਾਏ ਕੇ ਸੀ, ਕੀ ਪਤਾ ਉਹਨਾਂ ਨਾਲ ਸਾਂਢਾ ਗਾਂਢਾ ਕੀਤਾ ਸੀ ਜਾਂ ਸਰਪੰਚ ਦਾ ਕੀਤਾ ਸੀਗਾ। ਜਦੋਂ ਪਤਾ ਲੱਗਾ ਪਿੰਡ ਦੇ ਵਿੱਚੋਂ ਘੱਟੋ ਘੱਟ ਕਰੋੜ ਤੋਂ ਉੱਤੇ ਰੁਪਈਆ ਲੈ ਕੇ ਭੱਜ ਗਏ ਤੇ ਉਹ ਹਜੇ ਤੱਕ ਲੱਭਦੇ ਨਹੀਂ। ਪੁਲਿਸ ਕਾਰਵਾਈ ਵੀ ਕੀਤੀ ਆ। ਹੁਣ ਬਈ ਉਹ ਕਹਿੰਦੇ ਵੀ ਤੁਹਾਨੂੰ ਨਹੀਂ ਦਿੰਦਾ, ਬੈਂਕਾਂ ਹੈਗੀਆਂ ਪਿੰਡ 'ਚ, ਦੇ ਲੋ ਕਿਸੇ ਨੂੰ। ਐਡੇ ਕਿਹੜੇ ਤੁਸੀਂ ਕੋਡੀ ਕੰਪਨੀ ਜਿਹੜੀ ਛੇ ਮਹੀਨੇ 'ਚ ਤੁਹਾਨੂੰ ਬਾਰਾਂ ਲੱਖ ਦੇ ਦੂਗੀ, ਛੇ ਛੇ ਲੱਖ ਦਾ। ਤੇ ਹੁਣ ਉਸ ਤੋਂ ਬਾਅਦ ਬਾਈ ਤੁਹਾਡਾ ਹੁਣ ਕੀ ਮੰਨ ਕੇ ਚੱਲ ਹੱਲ ਹੁੰਦਾ?
ਉਸ ਤੋਂ ਬਾਅਦ ਇਹ ਕਾਰਵਾਈ ਹੋ ਗਈ ਬਈ ਪੰਜਾਬ ਪੁਲਿਸ ਜਿਹੜੀ ਬਹੁਤ ਵਫਾਦਾਰ ਆਪਣੀ ਹੈ ਨਾ ਪੰਜਾਬ ਦੀ, ਕਈ ਲੋਕਾਂ ਦੇ ਹੱਲ ਵੀ ਹੁੰਦੇ ਆ ਬਈ, ਹੈ ਨਾ, ਮਾੜਾ ਵੀ ਨਹੀਂ ਆਪਾਂ ਕਹਿ ਸਕਦੇ।
ਹੂੰ ਹੂੰ
ਅਤੇ ਬਈ ਇਹਨਾਂ ਨੇ ਸਾਡੀ ਬਾਂਹ ਫੜੀ ਹੋਈ ਆ, ਕਹਿੰਦੇ ਅਸੀਂ ਤੁਹਾਡਾ ਹੱਕ ਦਵਾਵਾਂਗੇ ਦਵਾਵਾਂਗੇ। ਉਸ ਕੰਪਨੀ ਦੇ ਮਾਲਕ ਨੂੰ ਅਸੀਂ ਕਹਿੰਦਾ ਅਸੀਂ ਇਨਕੁਆਇਰੀ ਕਰ ਰਹੇ ਹਾਂ ਅਤੇ ਜਲਦੀ ਉਹਨੂੰ ਫੜ ਕੇ ਤੁਹਾਡੇ ਮੂਹਰੇ ਲੈ ਕੇ ਆਵਾਂਗੇ।
ਹੂੰ
ਅਤੇ ਬਈ ਆਪਾਂ ਮਾਲਕ ਮੂਹਰੇ ਵੀ ਗ- ਗੱਲਬਾਤ ਕਰਾਂਗੇ ਜਦੋਂ ਮਾਲਕ ਫੜਿਆ ਗਿਆ, ਠੀਕ ਹੈ।
ਤੇ
ਬਸ ਇਹ ਧੱਕਾ ਹੋਇਆ ਬਈ ਸਾਡੇ ਨਾਲ, ਗਰੀਬਾਂ ਨਾਲ ਧੱਕਾ ਹੋਇਆ। ਸਾਨੂੰ ਬਈ ਇਨਸਾਫ ਦਿਵਾਇਆ ਜਾਵੇ ਤੁਹਾਡੀ ਵੀਡੀਓ ਦੇ ਮੁਤਾਬਕ।
ਇਨਸਾਫ ਬਾਈ ਤੁਹਾਨੂੰ ਮਿਲ ਜੂਗਾ, ਪਰ ਥੋੜ੍ਹਾ ਜਿਹਾ ਤੁਹਾਨੂੰ ਆਪ ਨੂੰ ਵੀ ਸਮਝਦਾਰੀ ਚਾਹੀਦੀ ਵੀ ਜੇ ਤੁਹਾਡੇ ਪੈਸੇ ਪਏ ਸੇਵ ਰੱਖੋ।
ਬਈ ਮੈਂ ਕੀ ਕਰਾਂ ਯਾਰ, ਜਨਾਨੀਆਂ ਪਿੱਛੇ ਲੱਗਿਆ ਨਹੀਂ ਚਾਹੀਦਾ।
ਜਨਾਨੀਆਂ ਪਿੱਛੇ ਨਹੀਂ, ਹੁਣ ਜਨਾਨੀਆਂ ਤਾਂ ਬਹੁਤ ਕੁਛ ਕਰਾ ਦਿੰਦੀਆਂ, ਹੁਣ ਉਹ ਤੈਨੂੰ ਕਹੀ ਜਾਂਦੀ ਵੀ ਤੂੰ ਕੀਤਾ।
ਬਈ ਹੁਣ ਕੀ ਕਰਾਂ, ਤੇ ਤੇਰੇ ਸਾਹਮਣੇ ਹੀ ਆ।
ਹੂੰ ਚਲੋ ਠੀਕ ਆ, ਕੋਈ ਨਹੀਂ ਬਾਈ, ਧੰਨਵਾਦ ਤੁਹਾਡਾ।
ਧੰਨਵਾਦ ਬਈ।
ਬਾਈ ਸੀਗਾ ਜਿਹੜੇ ਦੀ ਘਰ ਵਾਲੀ ਨੇ ਇੱਕ ਲਾਲਚ ਦੇ ਵਿੱਚ ਆ ਕੇ ਕਹਿੰਦੀ ਜੀ ਆਪਾਂ ਜੇ ਪੰਜਾਹ ਹਜ਼ਾਰ ਲਾਵਾਂਗੇ ਛੇਆਂ ਮਹੀਨਿਆਂ ਨੂੰ ਲੱਖ ਰੁਪਈਆ ਹੋ ਜਾਊਗਾ। ਨਾਲ ਦੇ ਘਰ ਵਾਲੇ ਸੀ ਤੇ ਤਾਏ ਕੇ ਸੀ, ਉਹਨਾਂ ਨੇ ਪਤਾ ਨਹੀਂ ਲਾਏ ਆ ਜਾਂ ਉਹਨਾਂ ਦਾ ਵਿੱਚ ਹਿੱਸਾ ਪੱਤੀ ਸੀ ਜਾਂ ਕਿਵੇਂ ਵੀ ਸੀ। ਉਹਨਾਂ ਨੇ ਜਦੋਂ ਘਰ ਪਾਇਆ, ਕੋਠੀ ਪਾਈ, ਤੇ ਉਹਨੇ ਪੁੱਛਿਆ ਵੀ ਤੁਸੀਂ ਕੋਠੀ ਕਿਵੇਂ ਪਾਈ? ਉਹ ਕਹਿੰਦੀ ਜੀ ਅਸੀਂ ਪੈਸੇ ਲਾਏ ਸੀ ਕਿਸੇ ਕੰਪਨੀ ਦੇ ਵਿੱਚ, ਸਾਨੂੰ ਉੱਥੋਂ ਛੇ ਦਾ ਬਾਰਾਂ ਲੱਖ ਰੁਪਈਆ ਬਣਿਆ, ਬਾਰਾਂ ਦਾ ਪੰਜ ਚੌਵੀ ਲੱਖ ਰੁਪਈਆ ਬਣਿਆ, ਤੇ ਅਸੀਂ ਤਾਂ ਕੋਠੀ ਪਾਈ ਆ, ਸਾਨੂੰ ਸਾਲ ਹੋ ਗਿਆ ਇਹ ਚੀਜ਼ ਚਲਾਉਂਦੇ ਨੂੰ। ਪੈਸੇ ਜਾਂ ਲਾਲਚ ਦਿੱਤਾ ਜਾਂ ਕੁਛ ਗੱਲ ਹੋਰ ਸੀ, ਇਹ ਵੀ ਲਾਲਚ 'ਚ ਆ ਗਏ। ਬੰਦੇ ਦੀ ਮਹੀਨੇ ਦੀ ਕਮਾਈ ਨੌ ਹਜ਼ਾਰ ਰੁਪਈਆ ਸੀ, ਉਹ 'ਚੋਂ ਖਰਚਾ ਪਾਣੀ ਕੱਢ ਕੇ ਸੌਦਾ ਪੱਤਾ ਲਿਆ ਕੇ ਪੰਜ ਹਜ਼ਾਰ ਜਮ੍ਹਾਂ ਕਰਾਉਂਦਾ ਸੀ। ਪੰਜ ਛੇ ਸੱਤਾਂ ਸਾਲਾਂ 'ਚ ਉਹਨੇ ਬੰਦੇ ਨੇ ਦਸਾਂ ਸਾਲਾਂ 'ਚ ਪੰਜ ਲੱਖ ਰੁਪਈਆ ਜੋੜਿਆ ਸੀ। ਪੰਜ ਉਹਨੇ ਜੋੜਿਆ ਲੱਖ ਰੁਪਈਆ, ਘਰ ਵਾਲੀ ਜੋੜੀ ਬੈਠੀ ਸੀ। ਛੇ ਲੱਖ ਚੱਕ ਕੇ ਕੰਪਨੀ 'ਚ ਲਾਤਾ। ਜਦੋਂ ਕੰਪਨੀ ਛੇ ਮਹੀਨਿਆਂ ਨੂੰ ਪਤਾ ਕੀਤਾ ਵੀ ਬਾਰਾਂ ਲੱਖ ਆਊਗਾ, ਤੇ ਕੰਪਨੀ ਭੱਜ ਗਈ। ਹੁਣ ਇਹਨਾਂ ਦਾ ਘਰੇ ਵੀ ਕਲੇਸ਼ ਪਿਆ ਪਿਆ, ਪਿੰਡ 'ਚ ਵੀ ਕਲੇਸ਼ ਪਿਆ ਪਿਆ, ਤਾਈ ਕਹਿਣਾ ਵੀ ਪਿਆ ਪਿਆ, ਸਰਪੰਚ ਨਾਲ ਵੀ ਪਿਆ ਪਿਆ। ਸਰਪੰਚ ਵੀ ਗਾਂਹ ਅੱਗੋਂ ਇਹਨਾਂ ਨੂੰ ਕੋਈ ਉੱਤਰ ਨਿਆਂ ਨਹੀਂ ਦਿੰਦਾ। ਕਿਉਂ ਨਹੀਂ ਦਿੰਦਾ? ਕਿਉਂਕਿ ਹੋ ਸਕਦਾ ਸਰਪੰਚ ਦਾ ਹੀ ਵਿੱਚ ਹੱਥ ਹੋਵੇ, ਕਿਉਂਕਿ ਬਿਨਾਂ ਹੱਥ ਤੋਂ ਅੱਧੇ ਪਿੰਡ ਦੇ ਪੈਸੇ ਨਹੀਂ ਦਿਖਾਏ ਜਾਂਦੇ। ਅੱਧਾ ਪਿੰਡ ਦੇ ਪੈਸੇ ਉਹਦੇ ਕੰਪਨੀ ਦੇ ਵਿੱਚ ਲਵਾਤੇ, ਲੱਖਾਂ ਲੱਖਾਂ ਰੁਪਈਏ ਲਾਇਆ ਬੰਦੇ ਨੇ। ਜਿਹੜੇ ਤਕੜੇ ਘਰ ਸੀ ਉਹਨਾਂ ਨੇ ਨਹੀਂ ਲਾਏ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹ ਕੋਈ ਖਰਾੜ ਹੋਊਗਾ, ਛੇ ਮਹੀਨਿਆਂ 'ਚ ਸਾਨੂੰ ਦੁੱਗਣੇ ਪੈਸੇ ਕੌਣ ਕਰ ਦੂ। ਪੰਜਾਂ ਸਾਲਾਂ 'ਚ ਦੁੱਗਣੇ ਹੁੰਦੇ, ਉਹ ਬੈਂਕਾਂ ਦੇ ਵਿੱਚ ਹੁੰਦੇ ਹੁੰਦੇ ਆ, ਕਿਉਂਕਿ ਉਹ ਪਏ ਰਹਿੰਦੇ ਹੁੰਦੇ, ਐਫ ਡੀ ਕਰਾ ਲਾ ਜਾਂ ਹੋਰ ਕਰਾ ਲਾ, ਉੱਥੇ ਸੇਫ ਪਏ ਆ। ਜਾਂ ਪਿੰਡ ਦੇ ਵਿੱਚ ਆਪਾਂ ਕੋਈ ਕਿਸੇ ਨੂੰ ਦੇ ਦਿੰਦੇ ਹਾਂ, ਵਿਆਜੂ ਨੋਟ ਭਰਾ ਲੈਂਦੇ, ਉਹ ਸਹੀ ਹੁੰਦਾ। ਪਰ ਜਿਹੜਾ ਇਹ ਕੰਪਨੀਆਂ ਦੇ ਵਿੱਚ ਆਪਾਂ ਪੈਸੇ ਲਾਉਣੇ ਆ, ਜਦੋਂ ਇਹਨਾਂ ਨੂੰ ਪਤਾ ਲੱਗ ਜਾਂਦਾ ਵੀ ਅਸੀਂ ਕਿਤੇ ਘਾਟੇ 'ਚ ਨਾ ਜਾ ਵੜ ਗਏ, ਭੱਜ ਜਾਂਦੇ ਆ, ਮੁੜ ਕੇ ਕੁਛ ਨਹੀਂ ਨਿਬੜਦਾ। ਕਿੰਨੀਆਂ ਕੰਪਨੀਆਂ ਹੋ ਹੋ ਮੁੜੀਆਂ ਆਪਾਂ ਵੇਖਦੇ ਹੀ ਆ, ਪੈਸੇ ਇਕੱਠੇ ਕਰਦੀਆਂ ਭੱਜ ਜਾਂਦੀਆਂ, ਪੈਸੇ ਇਕੱਠੇ ਕਰਦੀਆਂ ਭੱਜ ਜਾਂਦੀਆਂ। ਪਰ ਸਾਡੇ ਲੋਕਾਂ ਨੂੰ ਫੇਰ ਵੀ ਹਜੇ ਅਕਲ ਨਹੀਂ ਆਈ, ਫੇਰ ਵੀ ਨਹੀਂ ਵਿਸ਼ਵਾਸ ਕਰਨੋਂ ਹਟਦੇ, ਫੇਰ ਵੀ ਮਗਰ ਲੱਗੇ ਰਹਿੰਦੇ ਆ। ਸਾਡੀ ਵੀਡੀਓ ਇੱਕ ਸਿੱਖਿਆ ਲਈ ਹੁੰਦੀ ਹੈ, ਸਾਡੀ ਵੀਡੀਓ ਇੱਕ ਐਂਟਰਟੇਨਮੈਂਟ ਲਈ ਹੁੰਦੀ ਹੈ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਮੈਂ ਤੁਹਾਡਾ ਆਪਣਾ Guri Sidhu, ਧੰਨਵਾਦ।